बस खरीदने के लिए।
पंजाब में हमारे ਪੰਜਾਬ ਨੈਸ਼ਨਲ ਬੈਂਕ की टोटल 556 शाखा है और इस पवित्र मंदिर परिसर के भीतर हमारी एक छोटी शाखा थी और आज इस शाखा का विस्तार किया गया। रिनोवेशन के बाद आज हमने इसका उद्घाटन किया। मैं बहुत बहुत आभार प्रकट करता हूँ शिरोमणि गुरुद्वारा प्रबंधक कमेटी के जो चीफ हैं और सारे कार्यकारिणी के जो मेंबर्स हैं, उनके सहयोग से ये सारी चीज़ें आज यहाँ संपन्न हुई हैं। और मैं अपने पीएनबी के सारे साथियों से रिक्वेस्ट करूँगा कि वहाँ आने वाले जितने भी आते हैं लोग, उनका बैंक की तरफ से उनका स्वागत करें और जो भी बैंकिंग की सुविधा होती है उनको मुहैया कराने का प्रयास करें। और आज हमारा जो यहाँ विज़िट है, इसके तहत आज हम यहाँ के उद्योगपतियों से मिलने वाले हैं, एमएसएमई के जो इंटरप्रेन्योर्स हैं उनके साथ हमारी एक चर्चा होने वाली है और हम जानने का प्रयास करेंगे कि हम पंजाब के भीतर और कैसे जो भारत सरकार की जो विभिन्न नीतियां हैं, जो विभिन्न स्कीम्स हैं, एमएसएमई की स्कीम्स, उनको हम कैसे बिल्कुल आम आदमी तक पहुंचाने का हम प्रयास करें। तो इसी संबंध में मेरी आज यहाँ विजिट है। बहुत बहुत धन्यवाद आपका।
ਜੀ।
ਪੰਜਾਬ ਨੈਸ਼ਨਲ ਬੈਂਕ ਦੀ ਪਹਿਲਾਂ ਸਾਡੇ ਕੋਲ ਇਸੇ ਸਥਾਨ ਤੇ ਛੋਟੀ ਬ੍ਰਾਂਚ ਸੀ, ਪਰ ਬੈਂਕ ਵੱਲੋਂ, ਕਿਉਂਕਿ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜੇ ਨੈਸ਼ਨਲਾਈਜ਼ਡ ਬੈਂਕ ਆ ਉਹਨਾਂ ਨੂੰ ਪ੍ਰਮੋਟ ਕਰਨਾ ਤੇ ਪ੍ਰਾਇਓਰਟੀ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਮੇਸ਼ਾ ਹੀ ਫਰਜ਼ ਰਿਹਾ। ਇਹ ਛੋਟੀ ਬ੍ਰਾਂਚ ਸੀ ਪਹਿਲਾਂ, ਫਿਰ ਇਹਨਾਂ ਵੱਲੋਂ ਅਪਰੋਚ ਕੀਤਾ ਗਿਆ ਕਿ ਇਹਦੇ ਨਾਲ ਸਾਡੇ ਕਿਉਂਕਿ ਜਗ੍ਹਾ ਥੋੜੀ ਪਈ ਸੀ। ਫਿਰ ਅਸੀਂ ਸੋਚ ਵਿਚਾਰ ਕਰਕੇ ਅੰਤਰ ਕਮੇਟੀ ਦੇ ਵਿੱਚ ਇਹ ਫੈਸਲਾ ਲੈ ਕੇ ਲਗਭਗ ਇਹਨਾਂ ਦਾ ਹੁਣ ਬ੍ਰਾਂਚ ਜਿਹੜੀ ਕੰਪਲੀਟ ਤਾਂ ਨਹੀਂ ਕਹਿ ਸਕਦੇ, ਪਰ ਛੋਟੀ ਬ੍ਰਾਂਚ ਦੇ ਤੌਰ ਦੇ ਉੱਤੇ ਅੱਜ ਇੰਸਟਾਲ ਕੀਤੀ ਗਈ। ਮੈਂ ਉਚੇਚੇ ਤੌਰ ਤੇ ਐਮਡੀ ਸਾਹਿਬ ਤੇ ਚੇਅਰਮੈਨ ਸਾਹਿਬ ਤੇ ਪੰਜਾਬ ਦੇ ਇਹਨਾਂ ਦੇ ਇੰਚਾਰਜ ਸਾਰੇ ਤੇ ਹੋਰ ਆਫੀਸਰ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਸਾਰਿਆਂ ਨੂੰ ਜੀ ਆਇਆਂ ਵੀ ਆਖਦਾ ਤੇ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜੀ ਬ੍ਰਾਂਚ ਇੱਥੇ ਖੁੱਲੀ ਆ, ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਸਤਿਗੁਰੂ ਜੀ ਬਖਸ਼ਿਸ਼ ਕਰਨ। ਜਿੱਥੇ ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ, ਚਲੋ ਇਹ ਤਾਂ ਇੱਕ ਫਾਰਮੈਲਿਟੀ ਹੁੰਦੀ, ਉੱਥੇ ਨਾਲ ਅੱਜ ਇਹਨਾਂ ਨੇ 30 ਲੱਖ ਰੁਪਏ ਦਾ ਇੱਕ ਚੈੱਕ ਵੀ ਡੋਨੇਟ ਕੀਤਾ ਇਸ ਪਵਿੱਤਰ ਸਥਾਨ ਨੂੰ। ਸੋ ਮੈਂ ਧੰਨਵਾਦ ਵੀ ਕਰਦਾ, ਗਾਂਹ ਵੀ ਆਸ ਰੱਖਦਾ, ਕਿਉਂਕਿ ਸਾਡੇ ਬਹੁਤ ਸਾਰੇ ਅਕਾਊਂਟਸ, ਬਹੁਤ ਸਾਰੀਆਂ ਬ੍ਰਾਂਚਾਂ ਦੇ ਅਕਾਊਂਟ ਵੱਖ-ਵੱਖ ਬੈਂਕਾਂ 'ਚ ਚੱਲਦੇ ਆ ਤੇ ਅਸੀਂ ਹਮੇਸ਼ਾ ਹੀ ਪ੍ਰਾਇਓਰਟੀ ਦਿੰਦੇ ਹਾਂ ਨੈਸ਼ਨਲਾਈਜ਼ ਜਿਹੜੀਆਂ ਵੱਡੀਆਂ ਬੈਂਕਾਂ। ਸੋ ਮੈਂ ਫਿਰ ਇੱਕ ਵਾਰ ਦਿਲ ਦੀਆਂ ਡੂੰਘਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਸ਼ੇਰ ਸਿੰਘ ਜੀ ਮੰਡ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਸਰਦਾਰ ਹਰਜਾਪ ਸਿੰਘ ਜੀ, ਸਰਦਾਰ ਭਗਵਾਨ ਸਿੰਘ ਜੀ ਸਿਆਲਕਾ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵੱਡ ਤੇ ਮੈਨੇਜਰ ਦਰਬਾਰ ਸਾਹਿਬ ਪਹੁੰਚੇ ਆ, ਸਾਰਿਆਂ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਸਮਾਗਮ ਦੌਰਾਨ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ।
ਪ੍ਰਧਾਨ ਜੀ।